ਪੰਨਾ ਅੱਠ ਸੌ ਅਠਾਈ। ਰੰਕ ਤੇ ਰਾਉ ਕਰਤ ਖਿਨ ਭੀਤਰੀ ਪ੍ਰਭ ਮੇਰੋ ਅਨਾਥ ਕੋ ਨਾਥ। ਜਦੋਂ ਅਸੀਂ ਐਵੇਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਛਾਲਾਂ ਮਾਰ ਕੇ ਨਿਕਲ ਜਾਂਦੇ ਹਾਂ ਪੜ੍ਹ ਕੇ, ਸਿਰਫ ਅਸੀਂ ਗੌਰ ਨਹੀਂ ਕਰਦੇ ਅੱਖਰਾਂ 'ਤੇ। ਪਰ ਜਦੋਂ ਅਸੀਂ ਇੱਕ ਮਨ ਇੱਕ ਚਿੱਤ ਗੁਰਬਾਣੀ ਨੂੰ ਖੋਜਦੇ ਹਾਂ, ਵਿਚਾਰਦੇ ਹਾਂ, ਫਿਰ ਸਾਨੂੰ ਇਕੱਲੇ ਇਕੱਲੇ ਅੱਖਰ ਦੇ ਅਰਥ ਪਤਾ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇਹ ਅੱਖਰਾਂ ਦੇ ਅਰਥ ਇਹਨਾਂ ਅੱਖਰਾਂ ਵਿੱਚ ਹੀ ਨੇ। ਜਦੋਂ ਇਸ ਨੂੰ ਖੋਲ੍ਹ ਕੇ ਪੜ੍ਹਾਂਗੇ, ਇਹਨਾਂ ਦਾ ਆਪਰੇਸ਼ਨ ਕਰਾਂਗੇ। ਅਨਾਥ ਕੋ ਨਾਥ ਕੀ ਹੁੰਦਾ, ਇਹ ਗੁਰਬਾਣੀ 'ਚ ਬਹੁਤ ਵਾਰ ਆਉਂਦਾ। ਨਾਥ ਹੁੰਦਾ ਕਿਸੇ ਨੂੰ ਕੰਟਰੋਲ ਕਰਨ ਵਾਲਾ। ਜਿਵੇਂ ਅਸੀਂ ਜਾਨਵਰਾਂ ਦੇ ਨੱਕ 'ਚ ਨਕੇਲ ਪਾ ਲੈਂਦੇ ਹਾਂ ਉਹਨੂੰ ਕੰਟਰੋਲ ਕਰਨ ਲਈ, ਜਿਹੜਾ ਕੰਟਰੋਲ ਕਰਨੇ ਵਾਲਾ ਉਹ ਨਾਥ ਆ, ਅਤੇ ਨੱਥ ਪਈ ਹੋਈ ਆ ਬਲਦ ਦੇ ਜਾਂ ਝੋਟੇ ਦੇ, ਉਹ ਨੱਥ ਨੂੰ ਫੜਨੇ ਵਾਲਾ, ਕੰਟਰੋਲ ਕਰਨੇ ਵਾਲਾ ਨਾਥ ਆ। ਹੁਣ ਇੱਥੇ ਨਾ ਅਨਾਥ ਕੋ ਨਾਥ ਕੀ ਆ? ਅਨਾਥ ਜਿਹੜਾ ਅਸੀਂ ਅਸੀਂ ਸਰੀਰਕ ਰੂਪ ਨਹੀਂ ਹੈਗੇ, ਅਸੀਂ ਭਰਮ ਕਰਕੇ, ਹਉਮੈ ਕਰਕੇ ਆਪਣੇ ਆਪ ਨੂੰ ਸਰੀਰ ਮੰਨਦੇ ਹਾਂ। ਅਸੀਂ ਮਾਇਆ ਨਾਲ ਜੁੜ ਗਏ ਉਸ ਭਰਮ ਕਰਕੇ, ਪਰ ਅਸੀਂ ਮਾਇਆ ਤੋਂ ਵੱਖਰੇ ਹਾਂ ਹਮੇਸ਼ਾ ਤੋਂ ਹੀ। ਜਦੋਂ ਇਹ ਭਰਮ ਖਤਮ ਹੋ ਜਾਣਾ, ਫਿਰ ਸਾਨੂੰ ਸਮਝ ਆਉਣੀ ਆ ਜਿਹੜਾ ਸਾਡਾ ਅਸਲੀਅਤ ਆ। ਨਾ ਅਸੀਂ ਇਹ ਸਰੀਰ ਆ, ਨਾ ਅਸੀਂ ਇਹ ਮਨ ਆ, ਅਸੀਂ ਉਹ ਆ ਜੋ ਇਹ ਸਰੀਰ ਨੂੰ ਚਲਾ ਰਿਹਾ। ਜਦੋਂ ਇਹ ਸਾਨੂੰ ਗੱਲ ਸਮਝ ਆਊਗੀ, ਉਦੋਂ ਹੀ ਪਤਾ ਲੱਗੇਗਾ। ਅਤੇ ਉਹ ਜੋ ਹੈ ਉਹ ਸਾਰੀ ਦੁਨੀਆ ਦਾ ਸੇਮ ਆ, ਇੱਕ ਆ, ਅਤੇ ਉਹੀ ਇਹ ਸਾਰੀ ਦੁਨੀਆ ਦਾ ਕਰਤਾ ਹੈ, ਸਾਰੀ ਰਚਨਾ ਉਸਦੀ ਆ। ਉਹ ਆ ਜੋ ਉਹ ਅਨਾਥ ਆ। ਅਨਾਥ ਮਤਲਬ ਉਹਨੂੰ ਕੋਈ ਕੰਟਰੋਲ ਨਹੀਂ ਕਰ ਰਿਹਾ, ਉਹਨੂੰ ਕੋਈ ਫੜ ਨਹੀਂ ਸਕਦਾ, ਉਹਦੇ ਕੋਈ ਨੱਥ ਪਾ ਕੇ ਉਹਨੂੰ ਕੰਟਰੋਲ ਨਹੀਂ ਕਰ ਰਿਹਾ, ਉਹ ਅਨਾਥ ਆ। ਪਰ ਜਦੋਂ ਸਵੈ ਭੰਗ ਹੋ ਕੇ, ਵੱਖਰੇ ਹੋ ਕੇ ਕੁਛ ਭਰਮ ਦੇ ਵਿੱਚ ਮਨੁੱਖਾ ਜੀਵਨ ਦੇ ਵਿੱਚ ਜਨਮ ਲੈ ਲੈਂਦੇ ਨੇ ਜਾਂ ਜਾਨਵਰਾਂ ਦੇ ਰੂਪ ਦੇ ਵਿੱਚ ਜਨਮ ਲੈ ਲੈਂਦੇ ਨੇ, ਫਿਰ ਉਹਨਾਂ ਨੂੰ ਉਹ ਮਾਇਆ ਦੇ ਰੂਪ ਦੇ ਵਿੱਚ ਕੰਟਰੋਲ ਕਰਦਾ, ਫਿਰ ਉਹ ਨਾਥ ਹੋ ਗਿਆ। ਜੋ ਕਰਤਾ ਭਰਮ ਵਾਲਿਆਂ ਨੂੰ ਮਾਇਆ ਦੇ ਰੂਪ ਦੇ ਨਾਲ ਕੰਟਰੋਲ ਕਰਦਾ, ਇਹ ਮਾਇਆ ਕਰਕੇ ਕੰਟਰੋਲ 'ਚ ਆਉਂਦੇ ਨੇ, ਪਰ ਅਸਲ 'ਚ ਜੇ ਦੇਖੀਏ ਮੂਲ ਤੌਰ 'ਤੇ ਉਹ ਉਹਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ। ਉਹ ਅਨਾਥ ਜਿਸ ਨੇ ਜਨਮ ਲਿਆ, ਉਹ ਅਸਲ 'ਚ ਅਨਾਥ ਆ, ਪਰ ਉਹ ਮਾਇਆ ਦੇ ਰੂਪ ਦੇ ਵਿੱਚ ਕੰਟਰੋਲ ਹੋਇਆ ਹੋਇਆ, ਉਹਦਾ ਕੋਈ ਨਾਥ ਹੈਗਾ, ਉਹਦਾ ਆਪਣਾ ਹੀ ਦੂਜਾ ਹਿੱਸਾ ਨਾਥ ਆ। ਹੁਣ ਇਹ ਗੱਲ ਐਵੇਂ ਸਮਝ ਨਹੀਂ ਆਉਣੀ, ਜਿਸ ਦੀ ਹਉਮੈ ਖਤਮ ਹੋ ਰਹੀ ਆ ਜਾਂ ਜੋ ਹਉਮੈ ਤੋਂ ਬਾਹਰ ਆ, ਫਿਰ ਇਹ ਗੱਲਾਂ ਸਮਝ ਆਉਣਗੀਆਂ। ਕਿਰਪਾ ਕਰਕੇ ਜੋ ਗੁਰਬਾਣੀ ਕਹਿੰਦੀ ਆ, ਜੋ ਗੁਰਬਾਣੀ ਇਹ ਸਾਨੂੰ ਸ਼ੁਰੂ ਤੋਂ ਸਿੱਖਿਆ ਦਿੰਦੀ ਆ ਰਹੀ ਆ ਪਹਿਲੇ ਪੰਨੇ ਤੋਂ, ਕਿ ਆਪਣੀ ਹਉਮੈ ਖਤਮ ਕਰਨੀ ਆ, ਆਪਣੇ ਅਸਲੀਅਤ, ਆਪਣੇ ਮੂਲ ਨੂੰ ਜਾਣਨਾ ਪਛਾਣਨਾ, ਕਿਰਪਾ ਕਰਕੇ ਉਸ ਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਇਹ ਅੱਖਰਾਂ ਦੇ ਅਰਥ ਤਾਂ ਬਹੁਤ ਸਿੰਪਲ ਜਿਹੀ ਗੱਲ ਹੈ, ਤਾਂ ਉਹੀ ਲੱਭ ਜਾਣੇ ਆ।